ਹੈਲੋ ਦੋਸਤੋ, ਅੱਜ ਛੋਟੇ ਜਿਹੇ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਹਾਂ। ਦੋਸਤੋ, ਸੋਸ਼ਲ ਮੀਡੀਆ ਦਾ ਜਿਹੜਾ ਦਾਇਰਾ ਉਹ ਬਹੁਤ ਵੱਡਾ ਹੋ ਚੁੱਕਿਆ ਹੈ ਤੇ ਸਾਡਾ ਜ਼ਿਆਦਾਤਰ ਗਿਆਨ ਵੀ ਜਿਹੜਾ ਹੈ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹੀ ਨਿਰਭਰ ਕਰਦਾ ਹੈ। ਤੇ ਅਸੀਂ ਆਮ ਕਰਕੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦਿੱਤੇ ਜਾਂਦੇ ਗਿਆਨ ਨੂੰ ਬਹੁਤ ਜ਼ਿਆਦਾ ਸਹੀ ਮੰਨਣ ਲੱਗ ਕੇ ਉਸ ਨੂੰ ਫੋਲੋ ਕਰਨ ਲੱਗ। ਤਾਂ ਉਸੇ ਨਾਲ ਹੀ ਜੁੜੀ ਹੋਈ ਇੱਕ ਗੱਲਬਾਤ ਹੈ। ਗਿਆਨ ਚਲੋ ਹਰ ਬੰਦੇ ਦੇ ਆਪਦੇ ਜੀਵਨ ਤਜਰਬੇ ਹੁੰਦੇ ਆ, ਕੋਈ ਬੰਦਾ ਕਿਤੋਂ ਸਿੱਖਦਾ, ਕੋਈ ਕਿਤੋਂ ਸਿੱਖਦਾ, ਉਹ ਗਿਆਨ ਨੂੰ ਸਾਂਝਾ ਕਰਦਾ, ਬਹੁਤ ਲੋਕ ਉਹਦੇ ਤੋਂ ਫਾਇਦਾ ਉਠਾਉਂਦੇ। ਚੰਗੀ ਗੱਲ ਹੈ ਗਿਆਨ ਨੂੰ ਸ਼ੇਅਰ ਕਰਨਾ ਤੇ ਗਿਆਨ ਤੋਂ ਫਾਇਦਾ ਉਠਾਉਣਾ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਨਵਾਂ ਟ੍ਰੈਂਡ ਸ਼ੁਰੂ ਹੋਇਆ, ਜਿਹੜੇ ਜ਼ਿਆਦਾਤਰ ਲੋਕ ਬਲੌਗਰ ਹੈ ਜਾਂ ਵੱਡੇ ਵੱਡੇ ਪੇਜ ਚਲਾਉਂਦੇ ਆ ਜਾਂ ਵੀਡੀਓ ਵਿਊ ਦੇ ਚੱਕਰ ਦੇ ਵਿੱਚ ਉਹਨਾਂ ਨੇ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੋਇਆ ਦਵਾਈਆਂ ਦੱਸਣ ਦਾ। ਇਹ ਮਤਲਬ ਉਹ ਫੇਸਬੁੱਕ ਦੇ ਉੱਪਰ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਚੈਨਲ ਦੇ ਉੱਪਰ ਵੈਦ ਬਣ ਕੇ ਬਹਿ ਗਏ। ਸਿਆਣਿਆਂ ਦੀ ਇੱਕ ਬੜੀ ਮਸ਼ਹੂਰ ਕਹਾਵਤ ਹੈ ਕਿ ਨੀਮ ਹਕੀਮ ਖਤਰਾ ਏ ਜਾਨ। ਦੋਸਤੋ, ਕੁਦਰਤ ਨੇ ਸਾਨੂੰ ਇੱਕ ਬਨਸਪਤੀ ਬਣਾਈ ਹੈ ਤੇ ਉਸ ਬਨਸਪਤੀ ਤੋਂ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਹੈ ਉਹ ਬਣਾਈਆਂ ਜਾਂਦੀਆਂ। ਸਾਡਾ ਆਯੁਰਵੈਦ ਇਸ ਗਿਆਨ ਦੇ ਨਾਲ ਭਰਿਆ ਪਿਆ ਹੈ। ਜ਼ਿਆਦਾਤਰ ਲੋਕ ਕੀ ਕਰਦੇ ਹੈ ਕਿ ਉਹ ਸੁਣੀਆਂ ਸੁਣਾਈਆਂ ਗੱਲਾਂ YouTube ਤੋਂ ਵੀਡੀਓ ਦੇਖ ਕੇ ਜਾਂ ਕਿਸੇ ਨੇ ਦੱਸਤਾ ਕਿ ਤੁਸੀਂ ਆਹ ਚੀਜ਼ ਖਾ ਲਓ, ਆਹ ਚੀਜ਼ ਖਾ ਲਓ, ਉਹ ਵਰਤ ਕੇ ਉਹਨਾਂ ਨੂੰ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਉਹ ਅੱਗੇ ਪਹੁੰਚਾਉਣ ਦੇ ਚੱਕਰ ਵਿੱਚ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਆ ਤੇ ਲੋਕ ਉਵੇਂ ਹੀ ਉਸ ਨੂੰ ਵਰਤਣ ਲੱਗ ਜਾਂਦੇ। ਇਹ ਬਹੁਤ ਖਤਰਨਾਕ ਰੁਝਾਨ ਹੈ। ਸਾਡੇ ਕੋਲੇ ਗੱਡੀ ਹੁੰਦੀ ਹੈ, ਅਸੀਂ ਕਦੇ ਵੀ ਡੀਜ਼ਲ ਗੱਡੀ ਦੇ ਵਿੱਚ ਪੈਟਰੋਲ ਨਹੀਂ ਪਵਾਉਂਦੇ ਤੇ ਪੈਟਰੋਲ ਗੱਡੀ ਦੇ ਵਿੱਚ ਡੀਜ਼ਲ ਨਹੀਂ ਪਵਾਉਂਦੇ ਤੇ ਹਰ ਸਾਲ ਉਸ ਗੱਡੀ ਦਾ ਬੀਮਾ ਵੀ ਕਰਾਉਂਦੇ। ਜਦੋਂ ਅਸੀਂ ਲੋਹੇ ਦੀ ਇੰਨੀ ਸੰਭਾਲ ਕਰਦੇ ਹਾਂ ਤਾਂ ਅਸੀਂ ਆਪਦੇ ਸਰੀਰ ਪ੍ਰਤੀ ਅਵੇਸਲੇ ਕਿਉਂ ਹੋ ਜਾਂਦੇ ਹਾਂ? ਦੋਸਤੋ, ਬਹੁਤ ਸਾਰੀਆਂ ਜਿਹੜੀ ਬਨਸਪਤੀ ਹੈ ਉਹਦੇ ਵਿੱਚ ਬਹੁਤ ਸਾਰੇ ਮਸਾਲੇ ਦਿੱਤੇ ਗਏ ਹੈ, ਸੌਂਫ, ਅਜਵਾਇਣ, ਜੀਰਾ, ਅਦਰਕ, ਮੁਲੱਠੀ, ਦਾਲਚੀਨੀ, ਹੋਰ ਪਤਾ ਨਹੀਂ ਕਿੰਨਾ ਕੁਝ। ਤੇ ਉਹ ਸਾਰਾ ਜਿਹੜਾ ਬਨਸਪਤੀ ਜੀਵਨ ਆ ਉਹ ਸਾਡੇ ਜੀਵਨ ਨੂੰ ਬਚਾਉਣ ਲਈ ਹੀ ਹੋਂਦ ਵਿੱਚ ਆਇਆ। ਉਸ ਤੋਂ ਹੀ ਦਵਾਈਆਂ ਬਣਦੀਆਂ, ਪਰ ਉਹਦੇ ਬਣਾਉਣ ਦਾ ਇੱਕ ਤਰੀਕਾ ਹੈ। ਕਿਸੇ ਵੀ ਚੀਜ਼ ਨੂੰ ਖਾਣ ਦਾ ਇੱਕ ਤਰੀਕਾ ਹੁੰਦਾ, ਉਹਦੀ ਇੱਕ ਮਾਤਰਾ ਹੁੰਦੀ ਹੈ, ਸਰੀਰ ਦੇ ਹਿਸਾਬ ਨਾਲ ਉਹ ਕਿੰਨਾ ਸਾਨੂੰ ਲੈਣਾ ਚਾਹੀਦਾ, ਨਹੀਂ ਲੈਣਾ ਚਾਹੀਦਾ। ਇਹ ਬਹੁਤ ਅਲੱਗ ਜਾਣਕਾਰੀ ਦਾ ਵਿਸ਼ਾ ਹੈ ਤੇ ਬਹੁਤ ਸਾਰੇ ਮਸ਼ਹੂਰ ਵੈਦ ਆਯੁਰਵੈਦ ਦੇ ਵਿੱਚ, ਡਾਕਟਰ ਹੋਮੋਪੈਥੀ ਦੇ ਵਿੱਚ, ਐਲੋਪੈਥੀ ਦਾ ਆਪਣਾ ਫੀਲਡ ਹੈ, ਬਹੁਤ ਗਿਆਨਵਾਨ, ਤਜਰਬੇਕਾਰ ਤੇ ਵੱਡੀਆਂ ਵੱਡੀਆਂ ਡਿਗਰੀਆਂ ਹਾਸਲ ਕਰਕੇ ਜਿਹੜੇ ਲੋਕ ਹੈ ਉਹ ਬੈਠੇ ਹੋਏ ਹੈ। ਇਹ ਡਿਗਰੀਆਂ ਐਵੇਂ ਨਹੀਂ ਬਣਦੀਆਂ। ਜੇ ਸੁਣੀਆਂ ਸੁਣਾਈਆਂ ਗੱਲਾਂ ਦੇ ਆਧਾਰ 'ਤੇ ਹੀ ਕੋਈ ਵੈਦ ਡਾਕਟਰ ਬਣ ਜਾਵੇ ਤਾਂ ਫਿਰ ਉਹਨਾਂ ਕਲੀਨਿਕਾਂ ਨੂੰ ਕਿਹਨੇ ਪੁੱਛਣਾ?
ਤਾਂ ਮੈਂ ਤੁਹਾਨੂੰ ਆਪਦੇ ਤਜਰਬੇ ਦੇ ਆਧਾਰ 'ਤੇ ਇਹੀ ਕਹਿ ਰਿਹਾ ਕਿ ਜਿਹੜੇ ਇਹ ਵੈਦ ਬਣੇ ਬੈਠੇ ਹੈ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਆਪਦੇ ਸਰੀਰ ਦਾ ਨੁਕਸਾਨ ਨਾ ਕਰਵਾਓ, ਕਿਉਂਕਿ ਜਿਹੜੀ ਵੀ ਬਨਸਪਤੀ ਬਣੀ ਹੈ, ਜਿਹੜਾ ਵੀ ਸਾਡਾ ਆਯੁਰਵੈਦ ਹੈ ਜਾਂ ਦਵਾਈਆਂ ਦੀਆਂ ਹੋਰ ਪੈਥੀਆਂ, ਉਹ ਸਾਡੇ ਲਈ ਬਹੁਤ ਲਾਭਕਾਰੀ ਹੈ, ਪਰ ਜ਼ਰੂਰੀ ਹੈ ਕਿ ਉਸ ਨੂੰ ਸਹੀ ਤਰੀਕੇ ਨਾਲ ਅਤੇ ਸਹੀ ਮਿਕਦਾਰ ਦੇ ਵਿੱਚ ਲਿਆ ਜਾਵੇ। ਨਹੀਂ ਤਾਂ ਮੈਂ ਤੁਹਾਨੂੰ ਆਪਦੇ ਤਜਰਬੇ ਦੇ ਆਧਾਰ 'ਤੇ ਇਹ ਗੱਲ ਕਹਿ ਸਕਦਾ ਕਿ ਗਲਤ ਮਿਕਦਾਰ ਦੇ ਵਿੱਚ ਇਹ ਲਈਆਂ ਗਈਆਂ ਚੀਜ਼ਾਂ ਤੁਹਾਡੇ ਸਰੀਰ ਦਾ ਐਡਾ ਵੱਡਾ ਨੁਕਸਾਨ ਕਰ ਸਕਦੀਆਂ, ਜਿਹਦੀ ਭਰਪਾਈ ਕਰਨੀ ਬਹੁਤ ਔਖੀ ਹੋਵੇ। ਮੈਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਨੇ ਮੋਟੇ ਹੋਣ ਦੇ ਚੱਕਰ ਵਿੱਚ, ਪਤਲੇ ਹੋਣ ਦੇ ਚੱਕਰ ਵਿੱਚ ਜਾਂ ਆਪਦੀ ਕੋਈ ਹੋਰ ਸਰੀਰਕ ਖੂਬਸੂਰਤੀ ਵਧਾਉਣ ਦੇ ਚੱਕਰ ਵਿੱਚ ਆਪਦੇ ਸਰੀਰ ਦੇ ਵਿੱਚ ਵੱਡੇ ਵੱਡੇ ਵਿਕਾਰ ਪੈਦਾ ਕਰ ਲਏ, ਕੋਈ ਇਹੋ ਜਿਹੀਆਂ ਚੀਜ਼ਾਂ ਖਾ ਲਈਆਂ। ਜਿਵੇਂ ਆਮ ਕਰਕੇ ਸਾਨੂੰ ਜ਼ੁਕਾਮ ਤੋਂ ਕਹਿ ਦਿੰਦੇ ਆ ਅਦਰਕ, ਸੌਂਫ, ਅਜਵਾਇਣ ਵਗੈਰਾ ਦਾ ਕਾੜ੍ਹਾ ਬਣਾ ਲਓ। ਪਰ ਇੱਕ ਚੰਗੇ ਆਯੁਰਵੈਦ ਦੇ ਡਾਕਟਰ ਦੀ ਸਲਾਹ ਹੈ ਕਿ ਜਿਹੜੀ ਅਜਵਾਇਣ ਉਹਨੂੰ ਕਦੇ ਵੀ ਉਬਾਲਣਾ ਨਹੀਂ ਚਾਹੀਦਾ, ਖਾਸ ਕਰਕੇ ਚਾਹ ਵਗੈਰਾ ਦੇ ਵਿੱਚ, ਉਹ ਸਾਡੇ ਸਰੀਰ ਦੇ ਵਿੱਚ ਵਿਕਾਰ ਪੈਦਾ ਕਰਦਾ। ਇਸੇ ਤਰ੍ਹਾਂ ਹੀ ਅਦਰਕ ਹੈ, ਅਦਰਕ ਦੀ ਜਦੋਂ ਅਸੀਂ ਜ਼ਿਆਦਾ ਮਾਤਰਾ ਲੈ ਲੈਂਦੇ ਹਾਂ, ਹੁੰਦਾ ਸਾਡੇ ਲਈ ਬਹੁਤ ਗੁਣਕਾਰੀ ਹੈ, ਪਰ ਜਦੋਂ ਅਸੀਂ ਇਹਨੂੰ ਜ਼ਿਆਦਾ ਲੈ ਲਈਏ ਉਹ ਵੀ ਵਿਕਾਰ ਪੈਦਾ ਕਰਦਾ। ਤਾਂ ਜਦੋਂ ਵੀ ਤੁਹਾਨੂੰ ਕੋਈ ਐਸੀ ਸਮੱਸਿਆ ਆਉਂਦੀ ਹੈ, ਇੱਕ ਚੰਗੇ ਜਾਣਕਾਰ ਡਾਕਟਰ ਕੋਲੇ ਜਾਓ। ਸਾਡਾ ਸਰੀਰ ਜਿਹੜਾ ਹੈ ਇਹ ਬਹੁਤ ਕੀਮਤੀ ਹੈ, ਇਹਦਾ ਕੋਈ ਬਦਲ ਨਹੀਂ ਹੈ। ਸਰੀਰ ਦਾ ਜਿਹੜਾ ਅੰਗ ਹੈ ਉਹਦਾ ਬਦਲ ਦੂਸਰਾ ਅੰਗ ਹੀ ਹੋ ਸਕਦਾ ਹੈ। ਤਾਂ ਬਹੁਤ ਸਾਰੇ ਲੋਕਾਂ ਨੇ ਇਹਨਾਂ ਗਲਤ ਦਵਾਈਆਂ ਦੇ ਚੱਕਰਾਂ ਵਿੱਚ ਪੈ ਕੇ ਆਪਣੇ ਗੁਰਦੇ, ਫੇਫੜੇ, ਦਿਲ, ਮਿਹਦੇ, ਹੋਰ ਪਤਾ ਨਹੀਂ ਕਿੰਨਾ ਕੁ ਨੁਕਸਾਨ ਉਹਨਾਂ ਨੇ ਕਰਵਾ ਲਿਆ। ਤਾਂ ਨੀਮ ਹਕੀਮ ਖਤਰਾ ਏ ਜਾਨ, ਇਸ ਗੱਲ ਨੂੰ ਆਪਦੇ ਦਿਮਾਗ ਦੇ ਵਿੱਚ ਸਾਨੂੰ ਜ਼ਰੂਰ ਬਿਠਾਉਣਾ ਚਾਹੀਦਾ। ਬਹੁਤ ਕੀਮਤੀ ਜਿਹੜੀ ਇਹ ਦੇਹ ਹੈ ਉਹ ਸਾਨੂੰ ਕੁਦਰਤ ਨੇ ਦਿੱਤੀ ਹੈ ਅਤੇ ਉਹਦੀ ਸੰਭਾਲ ਕਰਨੀ ਸਾਡੀ ਜ਼ਿੰਮੇਵਾਰੀ। ਸੋ ਇਹਨਾਂ ਫੇਸਬੁੱਕੀਏ ਨੀਮਿਆਂ ਹਕੀਮਾਂ ਤੋਂ ਬਚੋ। ਜੇ ਕੋਈ ਤੁਹਾਨੂੰ ਕੋਈ ਯੋਗ, ਐਕਸਰਸਾਈਜ਼, ਕਸਰਤ ਵਗੈਰਾ ਦੱਸਦਾ, ਤੁਸੀਂ ਉਹ ਕਰ ਸਕਦੇ ਹੋ, ਕਿਉਂਕਿ 2-4 ਦਿਨ ਅਸੀਂ ਕੀਤੀ ਨਾ ਸਾਨੂੰ ਫਾਇਦਾ ਹੋਇਆ ਤਾਂ ਅਸੀਂ ਉਹਨੂੰ ਛੱਡ ਸਕਦੇ। ਪਰ ਜਿਹੜੀ ਚੀਜ਼ ਅਸੀਂ ਸਰੀਰ ਦੇ ਅੰਦਰ ਪਾ ਲਈ ਉਹਦਾ ਕੋਈ ਬਦਲ ਨਹੀਂ, ਉਹ ਮੁੜ ਕੇ ਵਾਪਸ ਨਹੀਂ ਆਏਗੀ। ਜਿਹੜਾ ਉਹਨੇ ਅੰਦਰ ਨੁਕਸਾਨ ਕਰਤਾ ਉਹਦੀ ਭਰਪਾਈ ਦੁਬਾਰਾ ਨਹੀਂ ਹੋਏਗੀ। ਤਾਂ ਜ਼ਰੂਰ ਨੀਮ ਹਕੀਮ ਖਤਰਾ ਏ ਜਾਨ, ਇਸ ਚੀਜ਼ 'ਤੇ ਸਾਰਿਆਂ ਨੇ ਅਸੀਂ ਧਿਆਨ ਦੇਣਾ ਤਾਂ ਕਿ ਅਸੀਂ ਇੱਕ ਵਿਕਾਰ ਨੂੰ ਠੀਕ ਕਰਦੇ ਕਰਦੇ ਹੋਰ ਹੋਣ ਵਾਲੇ ਕਿੰਨੇ ਹੀ ਵਿਕਾਰਾਂ ਤੋਂ ਬਚ ਸਕੀਏ। ਧੰਨਵਾਦ।